ਹਰਨ ਦੇ ਅਧੀਨ ਆਉਂਦੇ ਕਸਬਾ ਪਿੱਖੇਵਿੰਡ ਵਿਖੇ ਚੇਲਾ ਕਲੋਨੀ ਦੇ ਨੌਜਵਾਨ ਨਜਾਇਜ਼ ਸਬੰਧਾਂ ਨੂੰ ਲੈ ਕੇ ਨੌਜਵਾਨ ਨੂੰ ਘਰੋਂ ਅਗਵਾ ਕਰਕੇ ਦਾਤਰਾ ਨਾਲ ਵੱਢ ਕੇ ਕੀਤਾ ਕਤਲ ਮੀਡੀਆ ਨੂੰ ਜਾਣਕਾਰੀ ਦਿੰਦੇ ਹੋਏ ਪਰਿਵਾਰਕ ਮੈਂਬਰਾਂ ਅਤੇ ਡੀਐਸਪੀ ਪ੍ਰੀਤ ਇੰਦਰ ਸਿੰਘ ਪਿੱਖੀਵਿੰਡ ਨੇ ਦੱਸਿਆ ਕਿ ਸਤਨਾਮ ਸਿੰਘ ਜੋ ਪੇਸ਼ੇਵਰ ਜੋ ਟਰੱਕ ਡਰਾਈਵਰ ਦਾ ਕੰਮ ਕਰਦਾ ਸੀ ਜਿਸ ਪ੍ਰੇਮ ਸਬੰਧਾ ਦੇ ਸ਼ੱਕ ਵਿੱਚ ਨੌਜਵਾਨ ਨੂੰ ਕੁਝ ਵਿਅਕਤੀਆਂ ਦੇ ਵੱਲੋਂ ਘਰੋਂ ਅਗਵਾ ਕਰਕੇ ਦਾਤਰਾ ਨਾਲ ਵੱਢ ਕੇ ਕਤਲ ਕਰ ਦਿੱਤਾ ਗਿਆ ਮੌਕੇ ਤੇ ਪਹੁੰਚੇ ਪੁਲਿਸ ਅਧਿਕਾਰੀ ਡੀਐਸਪੀ ਪ੍ਰੀਤ 인ਦਰ ਸਿੰਘ ਪਿੱਖੀਵਿੰਡ ਨੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ ਤਰਨਤਾਰਨ ਤੋਂ ਸੋਨੂ ਫਤਿਆਬਾਦ ਦੀ ਖਾਸ ਰਿਪੋਰਟ ਹਾਂਜੀ ਕੀ ਨਾਮ ਹੈ ਜੀ ਆਪਣਾ ਮਨਦੀਪ ਕੋਲ ਇਹ ਜਿਹੜੀ ਘਟਨਾ ਵੀ ਸਤਨਾਮ ਸਿੰਘ ਨੇ ਆਪਣਾ ਕੀ ਲੱਗਦਾ ਸੀਗਾ ਜੀ ਕੀ ਘਟਨਾ ਕਿਉਂ ਵਾਪਰੀ ਮਲਕੀ ਦਾ ਕੋਈ ਸ਼ੱਕ ਸ਼ਕ ਤੁਹਾਨੂੰ ਹੋਵੇ ਕਿਸਦੇ ਕੋਈ ਨਹੀਂ ਸਾਡੇ ਵੀਰ ਜੀ ਦੇ ਵਿੱਚ ਉਹਨਾਂ ਨੂੰ ਕੋਈ ਪਤਾ ਇਹ ਸੁਣਦੇ ਵਿੱਚ ਕਹਿੰਦਾ ਕਿ ਲੜਕੀ ਦਾ ਜਿਹੜਾ ਜ਼ਿਕਰ ਕੀਤਾ ਜਾ ਰਿਹਾ ਵੀ ਹਿਮਾਚਲ ਤੋਂ ਆ ਜਾ ਮਲਕੀ ਕਿਹੜੀ ਜਗ੍ਹਾ ਤੋਂ ਤੁਸੀਂ ਦੱਸਾਂਦਾ ਕੀ ਮਲਕੀ ਰੋਲਾਗਾ ਹਾਂਜੀ ਇਹ ਹਿਮਾਚਲ ਤੋਂ ਦੱਸਿਆ ਮੇਰੇ ਫੋਨ ਤੱਕ ਦੇਨੇ ਵੀ ਫੋਨ ਲਾਇਆ ਉਹ ਤੋਂ ਗੜੀ ਮਿਲਦੀ ਉਹ ਨਾਮ ਨੂੰ ਤਾਂ ਪਤਾ ਕੁੜੀ ਦਾ ਵੀ ਕੋਮਲ ਕੋਮਲ ਜੀ ਹਾਂ ਜੀ ਕਿਹੜੀ ਬਰਾਦਰੀ ਨਾਲ ਸੰਬੰਧ ਰੱਖਦੀ ਜ਼ਿਮੀਂਦਾਰ ਠੀਕ ਤਾਨੂੰ ਕੀ ਸ਼ੱਕ ਹੈ ਜਿਹੜਾ ਮਿਲਕੀ ਇਹ ਵਾਰਦਰ ਜਿਹੜੀ ਹੋਈ ਆ ਮਿਲਕੀ ਕਿਹੜੇ ਸ਼ੱਕ ਨੇ ਦਾਰੇ ਤੁਸੀਂ ਚਲਦੇ ਵੀ ਉਹਨਾਂ ਨੂੰ ਕੀਤਾ ਗਿਆ ਜਾਂ ਕੋਈ ਹੋਰ ਪੁਰਾਣੇ ਰੰਚ ਵਿੱਚ ਕਿਹਾ ਚਲਦੀ ਹੈ ਹੋਰ ਕੋਈ ਵੀ ਨਹੀਂ ਸਾਡਾ ਤਾਂ ਵਹਿਰ ਨਹੀਂ ਹੈਗਾ ਨਾਲੇ ਉਹ ਦੱਸ ਕੇ ਗਏ ਭਾਬੀ ਉਹਨਾਂ ਨੂੰ ਕਿ ਇਹ ਕੁੜੀ ਹੱਦੀ ਨਾਲ ਗੱਲ ਕਰਦਾ ਮੰਨ ਲਓ ਇਹਨਾਂ ਦੇ ਤੇ ਘਰੇ ਇਹ ਮੌਜੂਦ ਹੈ ਤੁਹਾਨੂੰ ਦੱਸੰਦਾ ਠੀਕ ਹੈ ਹਾਂਜੀ ਜੀ ਕੀ ਨਾਮ ਆਪਣਾ ਹੈ ਨਹੀਂ ਜੀ ਕਹਾਏ ਇਹ ਜਿਹੜਾ ਤੁਹਾਡਾ ਰਿਸ਼ਤੇਦਾਰ ਜਿਹਦਾ ਕਤਲ ਦੱਸਿਆ ਜਾ ਰਿਹਾ ਹੋ ਗਿਆ ਤੇ ਕੀ ਮਿਲਕੀ ਇਹ ਘਟਨਾ ਵਾਪਰੀ ਤੁਹਾਨੂੰ ਕੁਝ ਪਤਾ ਇਸ ਬਾਰੇ ਦੇ ਬਾਰ ਮਿੰਗੀ ਵਿੱਚ ਬਾਤਾਂ ਨਹੀਂ ਪਤਾ ਦੇ ਹੋ ਰਿਹਾ ਮੇਰਾ ਤੇ ਇਸ ਤਰ੍ਹਾਂ ਕੁੜੀ ਦੇ ਚੱਕਰ ਚੋਂ ਰਾਤ ਆਏ ਵੱਟ ਕੇ ਕਿੰਨੇ ਕੁ ਬੰਦੇ ਜਿਹੜੇ ਆਏ ਤੁਹਾਡੇ ਘਰੇ ਆਏ ਹਾਂਜੀ ਹਾਂ ਕੀ ਰਾਹ ਇਹਨਾਂ ਦਾ ਵੀਰ ਦਾ ਸਤਨਾਮ ਸਤਨਾਮ ਸਿੰਘ ਕਿੰਨੇ ਕੁ ਦਾ ਟਾਈਮ ਲੈ ਰਾਤ ਵਾਲਾ ਤੁਸੀਂ ਦੱਸਣ ਦੇ 12:00 12 ਵਜੇ ਠੀਕ ਤੇ ਜਿਹੜਾ ਮਲਗੀ ਤੁਸੀਂ ਦੱਸਣ ਦੇ ਘਰੇ ਆ ਕੇ ਬੰਦੇ ਪਏ ਮਲਗੀ ਤੁਸੀਂ ਦੱਸਣ ਦੇ ਦਾਤਰ ਦੁੱਤਰ ਵੀ ਮਾਰੇ ਕਿਸ ਜਗ੍ਹਾ ਤੇ ਮਰੇ ਇਹਨਾਂ ਨੂੰ ਇਹਨਾਂ ਨੇ ਸਿਰ ਤੇ ਮਾਰੇ ਤੇ ਬੱਸ ਠੇਢ ਕੇ ਕਿੰਨੇ ਜਣੇ ਆਏ ਸੀ ਉਹ ਪੰਜ ਆਏ ਤੇ ਕੋਈ ਕਾਰਨ ਦੱਸਣਾ ਵੀ ਕਿਉਂ ਅਸੀਂ ਮਾਰ ਰਹੇ ਲੱਤ ਜਾਂ ਤੁਸੀਂ ਪੁੱਛਣਾ ਇਹਨਾਂ ਨੂੰ ਸਾਡੀ ਕੁੜੀ ਦਾ ਚੱਕਰ ਆ ਕੁੜੀ ਕੁੜੀ ਨਾਲ ਗੱਲ ਕਰਦਾਂ ਨੇ ਕੁੜੀ ਲਿਆਂਦੀ ਅੱਜ ਤਿੰਨ ਚਾਰ ਦਿਨ ਹੋ ਗਏ ਪਾਸੇ ਕੁੜੀ ਦਾ ਪਤਾ ਤੁਹਾਨੂੰ ਕਿੱਥੋਂ ਦੀ ਮੈਨੂੰ ਨਹੀਂ ਕੋਈ ਛੋਟੇ ਨਾਲ ਪਤਾ ਮੈਨੂੰ ਨਹੀਂ ਨੰਗਾ ਕਰਦਾ ਪਤਾ ਇਹ ਤੁਸੀਂ ਉਹ ਜਗ੍ਹਾ ਵਿਖਾਓਗੇ ਜਿੱਥੇ ਬੈਠੇ ਦਸਤਰ ਮਾਰੇ ਜਗ੍ਹਾ ਤੇ ਸੋਫੇ ਤੇ ਬੱਦੇ ਹੁੰਦੇ ਨੇ ਇੱਥੇ ਦੇ ਇਸ ਨੂੰ ਬਣਾਇਆ ਹਾਂਜੀ ਇੱਥੇ ਬੈਠ ਕੇ ਕੱਲ ਲਾਉਂਦੇ ਹਾਂ ਸੀ ਤਾਂ ਦੇ ਕਹਿਣ ਮਤ ਉਹ ਇੱਥੇ ਬੈਠਾ ਜਿਹੜਾ ਸਤਨਾਮ ਸਿੰਘ ਪੈਗ ਲਾ ਰਿਹਾ ਸੀ ਜਿਹੜੇ ਪੰਜ ਵਿਅਕਤੀ ਆਏ ਮੂਸਰ ਬਣ ਕੇ ਉਹਨਾਂ ਉੱਪਰ ਦਸਤਰਾ ਨਾਲ ਹਮਲਾ ਕੀਤਾ ਕੋਈ ਇਥੇ ਬਲੱਡ ਵਗਾਰਾ ਕੋਈ ਖੂਨ ਖਾਂ ਦੇ ਕੋਈ ਛੱਟੇ ਜਾਂ ਕੋਈ ਹੈਗਾ ਕੋਈ ਇਥੇ ਕੁਛ ਨਹੀਂ ਨਾ ਨਿਸ਼ਾਨ ਨਹੀਂ ਰਹਿਣ ਜਦੋਂ ਇਹ ਵਾਰਦਾਤ ਹੋਈ ਸੀ ਤੁਸੀਂ ਘਰੇ ਕਿਨੇ ਸੀ ਸੀ ਐ ਘਰੇ ਲੈਣਾ ਦੋ ਬੇਟ ਨਾ ਮੇਰੇ ਬੇਟਾ ਬਸ ਤੇ ਇਸ ਜਦੋਂ ਇਹ ਵਾਰਦਾਤ ਹੋਈ ਤੁਸੀਂ ਕੋਈ ਹਾਲ ਲਾਗੇ ਆਣ ਗਵਾਨ ਜਾਂ ਤੁਸੀਂ ਕੋਈ ਰੋਲਾ ਨਹੀਂ ਪਾਇਆ ਕੋਈ ਇਹਨੂੰ ਪਾਇਆ ਸੀ ਇੱਥੇ ਨਾ ਪਸਤਾ ਹੋ ਰੱਖ ਕੇ ਮਿਟਕੋ ਨੀ ਤੇ ਤੁਸੀਂ ਫੋਨ ਵਗਾਰਾ ਜਿਹੜਾ ਤੁਹਾਡਾ ਹੋਏ ਕਿ ਇਹਨੂੰ ਕੀਤਾ ਨਹੀਂ ਫੋਨ ਕੋਈ ਪੁਲਿਸ ਸਟੇਸ਼ਨ ਨਾ ਫੋਨ ਨਾ ਸੌੜਤਾ ਫੋਨ ਦੀ ਅੱਪਾ ਮੀ ਇੱਕ ਤੁਸੀਂ ਦੱਸਦੇ ਤੁਹਾਨੂੰ ਅੰਦਰ ਤਾਲਕ ਨਾ ਬਾਹਰ ਲੋਕ ਵੀ ਕਰ ਦਿੱਤਾ ਸੀਗਾ ਉਹ ਤੁਸੀਂ ਫਿਰ ਦੁਬਾਰਾ ਕਿਤਨਾ ਬਾਅਦ ਭਾਣਾ ਲਾਜ਼ਮੀ ਕੇਜੇ ਕੇ ਕੁੰਡੀ ਦੇ ਬਲਾਗ ਨੂੰ ਧੁੱਕਾ ਦੇ ਚਾ ਮੈਂ ਬਸ ਬਸ ਨੇ ਇੱਕ ਵਿਕੀਵੈਂਟ ਤੋਂ ਖਾਲਾ ਰੋਡ ਦਾਣਾ ਮੰਡੀ ਦੇ ਸਾਹਮਣੇ ਭਾਈ ਡੈੱਡ ਬੋਡੀ ਮਿਲੀ ਆ ਇਹ ਕੀ ਧਰਨਾ ਕੀ ਕੰਮ ਕਰਦੇ ਆ ਇਹ ਕੋਈ ਇਹਨਾ ਜੀ ਸਾਡੇ ਟਿਪਰ ਦਾ ਡਰਾਈਵਰ 5-6 ਸਾਲ ਤੋਂ ਕੰਮ ਕਰ ਰਹੇ ਆ ਇਹ ਰਾਤ ਕੱਲ ਸਾਡੇ ਕੋਲ 5 ਵਜੇ ਆਇਆ ਗੱਡੀ ਲੈ ਕੇ ਪਠਾਨਕੋਟ ਤੋਂ ਗੱਡੀ ਅੰਦਰ ਲਾ ਕੇ ਜਦੋਂ ਚੱਲ ਗਿਆ ਹੈ ਤੇ ਅਸੀਂ ਜਦੋਂ ਇਹਨੂੰ ਰਾਤੀ ਫੋਨ ਕੀਤਾ ਸਵੇਰੇ ਤੋਂ 4 ਵਜੇ ਜਾਣਾ ਗੱਡੀ ਲੈ ਕੇ ਜਦੋਂ ਇਹਨੂੰ ਫੋਨ ਲਾਇਆ ਤੇ ਇਹ ਤਾਂ ਫੋਨ ਬੰਦ ਹੁੰਦਾ ਹੁੰਦਾ ਇਹਦਾ ਨਾਮ ਇਹਦਾ ਸਤਨਾਮ ਸਿੰਘ ਸਾਨਾ ਮੇਜਰ ਸਿੰਘ ਵਾਸੀ ਵਾਸੀ ਹਾਲ ਹੈਗੇ ਆ ਚੀਲਾ ਲਾਉਣੀ ਤੇ ਕੀ ਗੱਲਬਾਤ ਹੋਈ ਆ ਸਾਰੀ ਇਹ ਗੱਲਬਾਤ ਇਹਨਾਂ ਘਰ ਦੇ ਦੱਸਿਆ ਮੁਤਾਬਕ ਰਾਤ ਬੰਦੇ ਆਏ ਆ ਪੰਜ ਛੇ ਅਣਪਛਾਤੇ ਮੂੰਹ ਸਿਰ ਬਣੇ ਹੀ ਉਹਨਾਂ ਤੇ ਗਲੀ ਦੇ ਵਿੱਚ ਇਹਨਾਂ ਦਾ ਘਰ ਉਹ ਸੰਦ ਮੋਟਰਸਾਈਕਲ ਕੋਲ ਪੁਜੀਸ਼ਨ ਨਹੀਂ ਹੁੰਨਾਂ ਕੋਲ ਉਹਨਾਂ ਆਵਾਜ਼ ਮਾਰੀ ਇਹਨੇ ਬੂਹਾ ਖੋਲਿਆ ਤੇ ਜਦੋਂ ਬੂਹਾ ਖੋਲਦਾਂ ਸਾਰੇ ਉਹਨਾਂ ਕੋਲ ਦਾਤਰ ਵੀ ਪਿਸਤੌਲ ਵੀ ਸੀ ਤੇ ਉਹਨਾਂ ਦਾ 3:00 ਮਾਰੇ 3:00 4:00 7:00 ਵਜੇ ਆ ਤੇ ਇਹਦਾ ਮੋਟਰਸਾਈਕਲ ਇਹਦੀ ਭਾਬੀ ਤੋਂ ਕਹਿੰਦੇ ਚਾਬੀ ਦੇ ਦੇ ਉਹਨੇ ਚਾਬੀ ਫੜਾਤੀ ਡਰਦੇ ਜਦੋਂ ਪਿਸਤੌਲ ਵਿਖਾਇਆ ਹੈ ਇਹਦਾ ਮੋਬਾਈਲ ਵੀ ਲੈ ਗਏ ਤੋਂ ਰਾਤ ਹੀ ਮੰਜੇ ਦੇ ਸਿਰ ਦੇ ਸਹਾਨੇ ਵਿੱਚ ਪੁੱਛ ਕੇ ਤੇ ਜਦੋਂ ਉਹ ਕਹਿੰਦੀ 3:00 ਵਜੇ ਲੰਕ ਕੇ ਤੇ ਉਦੋਂ ਹੀ ਜਾ ਹੀ ਮੋਟਰਸਾਈਕਲ ਤੇ ਤੇ ਇਹਦਾ ਉਹਦਾ ਘਰ ਦਾ ਮੋਬਾਈਲ ਸੀ ਜਿਹੜਾ ਇਹਨਾਂ ਦੇ ਘਰੇ ਹੁੰਦਾ ਉਹਨੂੰ ਤੋੜ ਗਏ ਆ ਤੇ ਜਾਂਦੇ ਬਾਹਰੋਂ ਜਿੰਦਰਾ ਮਾਰ ਕੇ ਬੂਏ ਨੇ ਇਹਦੇ ਦਾਤਰ ਵਗੈਰਾ ਜਿਹੜੇ ਸੱਟ ਮਾਰੇ ਇਹ ਕਰੋਨਾ ਕਰੋ ਮਾਰਨੇ ਸ਼ੁਰੂ ਕਰ ਦਿੱਤੇ ਉਹਨੇ ਉੱਥੇ ਇੱਕ ਤਾਂ ਕਹਿੰਦੀ ਮੇਰੇ ਸਾਹਮਣੇ ਮਾਰਤਾ ਸੀ ਮੜਕੇ ਲਾ ਦੇਗੇ ਲੈ ਇਹ ਮੋਟਰਸਾਈਕਲ ਤੇ ਕੋਈ ਸ਼ਾਕ ਵਗੈਰਾ ਬੰਦੇ ਦੇ ਕੋਈ ਉੱਥੇ ਲਊ ਡੁੱਲਾ ਘਰੇ ਵੀ ਸ਼ਾਕ ਬਾਅਦ ਵਿੱਚ ਖਰੇ ਉਹਦੇ ਭਾਬੀ ਤੇ ਦੱਸਣ ਮੁਤਾਬਕ ਆ ਉਹ ਜਦੋਂ ਜਾਂਦੀਆਂ ਰਾਂ ਕਹਿ ਗਿਆ ਅਸੀਂ ਚੰਗੇ ਖਾਨਦਾਨ ਨਹੀਂ ਬੰਦੇ ਆ ਤੇ ਸਾਡੇ ਇਹ ਫੋਨ ਤੇ ਫੋੜਾਂ ਲਈ ਫਿਰਦਾ ਅਸੀਂ ਫੋਨ ਤੋਂ ਛੱਡ ਜਾਈਏ ਸਾਡੀ ਕੁੜੀ ਜੀਆਂ ਤੇ ਇਹ ਜੀਨ ਕਿਤਰਾ ਕੋਈ ਰنجੇਸ਼ ਵਗੈਰਾ ਤੁਸੀਂ ਸਮਝਦੇ ਆ ਕਿ ਜਾਂਚ ਨਾ ਚਾਹੀਦੀ ਅਸੀਂ ਨਾ ਉਹ ਹੀ ਰنجੇਸ਼ ਹੋ ਕੋਈ ਜਿਹੜਾ ਕੁੜੀਆਂ ਮੁੰਡਿਆਂ ਦਾ ਹਾਲ ਹੈ ਅੱਜ ਕੱਲ ਕਿੰਨੇ ਕ ਸਾਲ ਦੀ ਉਮਰ ਹੋ ਗਈ ਤੁਹਾਡੇ ਡਰਾਈਵਰ ਦੀ ਸਿਰਫ ਹੈਗਾ ਹੈ ਉਮਰ ਇਹਦੀ 23 ਸਾਲ ਦਾ ਆ 15 16 ਸਾਲਾਂ ਦਾ ਸੀ ਜਦੋਂ ਇਹ ਆਪਣੇ ਨਾਲ ਕੰਮ ਕਰ ਰਿਹਾ ਸੀ ਚਲੋ ਐ ਸਰ ਕੀ ਸਾਰਾ ਮਸਲਾ ਜੀ ਕੋਈ ਸਤਨਾਮ ਸਿੰਘ ਆ ਚੇਲਾ ਕਲੋਨੀ ਦਾ ਰਹਿਣ ਵਾਲਾ ਬੇਸਿਕਲੀ ਇਹ ਟਰੱਕ ਡਰਾਈਵਰ ਸੀ ਪਠਾਨਕੋਟ ਤੋਂ ਰੇਤਾ ਬਜਰੀ ਲੈ ਕੇ ਆਉਂਦਾ ਸੀ ਇੱਥੇ ਪਿੱਖੀਪਿੰਡ ਦੇ ਮਾਲਕ ਨੇ ਜਿਨ੍ਹਾਂ ਦਾ ਇਹ ਕੰਮ ਕਰਦਾ ਸੀ ਤੇ ਇਹਦੀ ਭਰਜਾਈ ਨੇ ਅੱਜ ਸਾਨੂੰ ਇੱਕ ਐਪਲੀਕੇਸ਼ਨ ਦਿੱਤੀ ਵੀ ਰਾਤੀ ਕੋਈ ਪੰਜ ਬੰਦੇ ਆਏ ਇਹਨੂੰ ਘਰੋਂ ਗਵਾਹ ਕਰਕੇ ਲੈ ਗਏ ਵੀ ਇਹ ਸਾਡੀ ਕੁੜੀ ਨੂੰ ਜੀ ਟਰੱਕਾਂ ਚ ਲਈ ਫਿਰਦਾ ਕਿਸੇ ਲੜਕੀ ਦੇ ਨਾਲ ਨਾਜਾਇਜ਼ ਸਬੰਧ ਹੈ ਤੇ ਵੀ ਇਹਦੇ ਰਾਤ ਦਾ ਸਾਨੂੰ ਨਹੀਂ ਲੱਭ ਰਿਹਾ ਇਹ ਸਾਨੂੰ ਜਿਹੜੀ ਇਨਫੋਰਮੇਸ਼ਨ ਮਿਲੀ ਵੀ ਇੱਥੇ ਮੰਡੀ ਦੇ ਵਿੱਚ ਇੱਕ ਡੈੱਡ ਬੋਡੀ ਪਈ ਹੈ ਜਦੋਂ ਤਸਦੀਕ ਕੀਤੀ ਤੇ ਉਸੇ ਸਤਨਾਮ ਸਿੰਘ ਦੀ ਸੀ ਜਿਹਦੇ ਗਲ ਦੇ ਉੱਤੇ ਤੇ ਸਿਰ ਦੇ ਪਿੱਛੇ ਜਿਹੜੇ ਤੇਜ਼ ਤਾਰਾ ਹਥਿਆਰਾਂ ਦੇ ਜਿਹੜੇ ਜ਼ਖਮਾਂ ਦੇ ਨਿਸ਼ਾਨ ਨੇ ਇਹ ਸਬੰਧੀ ਅਸੀਂ ਕੇਸ ਜਿਹੜਾ ਰਜਿਸਟਰ ਕਰ ਰਹੇ ਹਾਂ ਇਹਨਾਂ ਦੀ ਪਰਚਾਈ ਦੇ ਬਿਆਨਾਂ ਤੇ ਤੇ ਇਹਦੀ ਜੋ ਇਨਵੈਸਟੀਗੇਸ਼ਨ ਹੋਊਗੀ ਉਹਦੇ ਮੁਤਾਬਕ ਜਿਹੜੇ ਹੱਕੀ ਦੋਸ਼ੀ ਹੋਣ ਉਹਨਾਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕਰ ਸਰ ਕੋਈ ਪਤਾ ਲੱਗ ਸਕੇ ਕਾਰਨ ਕੀ ਹੈ ਜੀ ਕੋ ਜੋ ਇਨੀਸ਼ੀਅਲੀ ਪੁੱਛੀ ਚਾਹ ਤਾਂ ਇਹਨਾਂ ਨੇ ਉਹ ਦੱਸਿਆ ਵੀ ਕਿਸੇ ਲੜਕੀ ਨਾ ਕੋਈ ਪਟਾਣਕੋਟ ਦੀ ਲੜਕੀ ਸੀ ਉਹਦੇ ਨਾਲ ਸੰਬੰਧ ਸੀਗੇ ਇਹ ਸਾਰੀਆਂ ਗੱਲਾਂ ਜਿਹੜੀਆਂ ਨੇ ਪਾਰਟ ਆਫ ਅ ਇਨਵੈਸਟੀਗੇਸ਼ਨ ਹਨ ਉਹ تصدیق ਕਰਾਉਂਦੇ